ਕਿ ਕਦ ਤੱਕ ਹੋਰ ਉਡੀਕਾਂ ਦੱਸ ਦੇ, ਤੂੰ ਪੱਕੀਆਂ ਕੋਈ ਤਰੀਕਾਂ ਦੱਸ ਦੇ। ਕਦ ਤੱਕ ਹੋਰ ਉਡੀਕਾਂ ਦੱਸ ਦੇ, ਪੱਕੀਆਂ ਕੋਈ ਤਰੀਕਾਂ ਦੱਸ ਦੇ। ਓ ਥੱਕ ਗਿਆ ਹਾਂ ਹੁਣ ਖੜ੍ਹ ਨਹੀਂ ਹੁੰਦਾ, ਓਏ ਮੈਂ ਲੱਗਾ ਆਂ ਢਹਿਣ। ਘਰ ਕਹਿੰਦਾ,ਘਰ ਮੁੜ ਆ ਹੁਣ ਤਾਂ, ਲੱਗ ਪਏ ਖੋਲਾ ਕਹਿਣ ਗਵਾਂਢੀ, ਓਏ ਲੱਗ ਪਏ ਖੰਡਰ ਕਹਿਣ। ਕਿ ਰਾਹ ਵਾਲੀ ਕੰਧ ਕਦ ਦੀ ਡਿੱਗ ਪਈ, ਛੱਤ ਦੇ ਬਾਲੇ ਟੁੱਟਣ ਲੱਗ ਪਏ। ਆ ਗੋਡੇ ਗੋਡੇ ਘਾਹ ਵਿਹੜੇ ਵਿੱਚ, ਲੋਕੀ ਕੂੜਾ ਸੁੱਟਣ ਲੱਗ ਪਏ। ਓ ਰਾਹ ਵਾਲੀ ਕੰਧ ਕਦ ਦੀ ਡਿੱਗ ਪਈ, ਛੱਤ ਦੇ ਬਾਲੇ ਟੁੱਟਣ ਲੱਗ ਪਏ। ਗੋਡੇ ਗੋਡੇ ਘਾਹ ਵਿਹੜੇ ਵਿੱਚ, ਲੋਕੀ ਕੂੜਾ ਸੁੱਟਣ ਲੱਗ ਪਏ। ਓ ਚਾਵਾਂ ਦੇ ਨਾਲ ਲਿਪਦੀ ਸੀ ਜਿਹਨੂੰ ਤੇਰੀ ਵੱਡੀ ਭੈਣ। ਘਰ ਕਹਿੰਦਾ,ਘਰ ਮੁੜ ਆ ਹੁਣ ਤਾਂ, ਲੱਗ ਪਏ ਖੋਲਾ ਕਹਿਣ ਗਵਾਂਢੀ, ਓਏ ਲੱਗ ਪਏ ਖੰਡਰ ਕਹਿਣ। ਕਿ ਰਿਸ਼ਤੇਦਾਰੀ ਬਥੇਰੀ ਵੱਡੀ, ਪਰ ਢੁਕਿਆ ਨਾ ਕਦੇ ਕੋਈ ਪਰੋਹਣਾ। ਹੋ ਰਿਸ਼ਤੇਦਾਰੀ ਬਥੇਰੀ ਵੱਡੀ, ਪਰ ਢੁਕਿਆ ਨਾ ਕਦੇ ਕੋਈ ਪਰੋਹਣਾ। ਓ ਜਦ ਇੱਥੇ ਜੰਮਿਆ ਤੂੰ ਨਹੀਂ ਆਉਂਦਾ, ਤਾਂ ਇੱਥੇ ਜੰਮਿਆਂ ਨੇ ਕੀ ਆਉਣਾ। ਓ ਪਿੰਡ ਪਧਾਣੇ ਘੁੰਮ ਜਾਇਆ ਕਰ ਜੇ ਨਹੀਂ ਆਉਣਾ ਰਹਿਣ। ਘਰ ਕਹਿੰਦਾ,ਘਰ ਮੁੜ ਆ ਹੁਣ ਤਾਂ, ਲੱਗ ਪਏ ਖੋਲਾ ਕਹਿਣ ਗਵਾਂਢੀ, ਓ ਲੱਗ ਪਏ ਖੰਡਰ ਕਹਿਣ।
ਕਿਆ ਬਾਤ ਹੈ, ਕਿਆ ਬਾਤ ਹੈ।